ਸਾਡੀ ਬੇਟੀ ਨਿਸ਼ੂ ਉਹ ਜਲੰਧਰ ਤੋਂ ਆ ਰਹੀ ਸੀ, ਉਹ ਉਤਰੀ ਤਾਂ ਦੂਜੇ ਸਾਈਡ ਕ੍ਰੋਸ ਕਰਕੇ ਗਈ ਆ। ਅੱਜ ਬਹੁਤ ਮੰਦਭਾਗੀ ਘਟਨਾ ਸਾਡੇ ਨਾਲ ਬੀਤੀ ਬੀਤੀ ਆ, ਜਿਉਂ ਕਿ ਬੇਟੀ ਜਿਹੜੀ ਉਹ ਤੀਹ ਸਾਲ ਦੀ ਲੜਕੀ ਸੀ, ਉੱਧਰੋਂ ਕ੍ਰੋਸ ਕਰਕੇ ਦੂਸਰੇ ਪਾਸੇ ਆਈ ਅਤੇ ਕੋਈ ਹਿੱਟ ਕਰਕੇ ਕੋਈ ਜਾਣੀ ਗੱਡੀ ਵਾਲਾ ਉਹਨੂੰ ਮਾਰ ਕੇ ਚਲੇ ਗਿਆ।
ਕੰਮ ਤੋਂ ਆ ਰਹੀ ਸੀਗੀ, ਰੋਡ ਕ੍ਰਾਸ ਕਰਨ ਲੱਗੀ, ਗੱਡੀਆਂ 'ਚ ਵੱਜੀ। ਹਾਂ, ਕੋਈ ਪ੍ਰਾਈਵੇਟ ਜੌਬ ਕਰ ਰਹੀ ਆ।
ਕੀ ਕੰਮ ਕਰ ਰਹੀ ਸੀ? ਹੂੰ।
ਹਾਂਜੀ, ਪ੍ਰਾਈਵੇਟ ਜੌਬ ਕਰ ਰਹੀ ਸੀਗੀ ਤੇ ਡੈਥ ਹੋ ਗਈ ਔਨ the spot.
Sir, ਇਹ ਆਪਣੇ ਕੋਲ ਐਕਸੀਡੈਂਟ ਦਾ ਕੇਸ ਆਇਆ ਸੀਗਾ। ਨਿਸ਼ੂ ਰਤਨ, ਤੀਹ ਇਅਰ ਫੀਮੇਲ ਲੈ ਕੇ ਆਏ ਸੀਗੇ। ਇਹਦੇ ਅੰਕਲ ਤੇ ਰਿਲੇਟਿਵ ਸਾਡੇ ਕੋਲ ਲੈ ਕੇ ਆਏ ਸੀਗੇ। ਐਕਸੀਡੈਂਟ ਹੋਇਆ ਆਪਣਾ ਪੰਜਾਬੀ ਢਾਬਾ ਚਾਚੋਕੀ, ਲਗਭਗ ਸਵਾ ਇੱਕ ਛੇ ਵਜੇ ਦਾ ਐਕਸੀਡੈਂਟ ਹੋਇਆ ਤੇ ਹਿੱਟ ਐਂਡ ਰਨ the case ਸੀਗਾ। ਅਸੀਂ ਆਪਣੇ ਵੱਲੋਂ ਜਿਹੜੀ ਪੁਲਿਸ ਇੰਟੀਮੇਸ਼ਨ ਸੀਗੀ ਉਹ ਦਿੱਤੀ ਗਈ ਹੈ ਤੇ ਪੇਸ਼ੈਂਟ ਜਿਹੜਾ ਸੀਗਾ ਉਹ ਬਰੋਡ ਡੈਡ ਡਿਕਲੇਅਰ ਕਰ ਦਿੱਤਾ ਗਿਆ।